ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਵੀ ਇੱਕ ਗੱਲ ਨਹੀਂ ਮੈਨੂੰ ਸਮਝ ਲੱਗਦੀ, ਜਦੋਂ ਆਪਣੇ ਟਰੈਂਡ ਚੱਲਦਾ ਨਾ ਕੋਈ ਪੁੱਠਾ ਹੀ ਚੱਲਦਾ, ਅਤੇ ਫਿਰ ਮਤਲਬ ਆਪਣੀ ਤਾਂ ਭੇਡ ਚਾਲ ਚੱਲਦੀ ਆ। ਅਤੇ ਇੱਕ ਗੱਲ ਇਹ ਵੀ ਦੇਖੀ ਆ ਵੀ ਐਂਡ ਵਿੱਚ ਉਹ ਭੇਡ ਚਾਲ ਦਾ ਨਤੀਜਾ ਹਮੇਸ਼ਾ ਗਲਤ ਹੀ ਨਿਕਲਦਾ। ਜਿੱਦਾਂ ਪਹਿਲਾਂ ਕੈਨੇਡਾ ਵਾਲੀ ਭੇਡ ਚਾਲ ਚੱਲੀ ਸੀ ਨਾ, ਵੀ ਦੂਜੇ ਮੁਲਕ ਨੂੰ ਕੋਈ ਨਾਂ ਲੈ ਕੇ ਨਹੀਂ ਸੀ ਰਾਜੀ। ਜੇ ਮਤਲਬ ਕੋਈ ਹੈ ਨਾ ਆਹ ਜਿਹੜੀ ਸ਼ੈਨਗਨ ਕੰਟਰੀ ਆ, ਜਿੱਦਾਂ ਕਹਿ ਲਓ ਇਟਲੀ ਆ, ਕੋਈ ਮਤਲਬ ਆ ਸਪੇਨ ਜਾਂ ਕੋਈ ਵੀ ਯੂਰਪੀਅਨ ਕੰਟਰੀ ਆ, ਇਹਨਾਂ ਕੰਟਰੀਆਂ 'ਚੋਂ ਕੋਈ ਮੁੰਡਾ ਆਇਆ ਹੁੰਦਾ ਸੀ, ਭਾਵੇਂ ਉਹਦਾ ਉੱਥੇ ਕਾਰੋਬਾਰ ਜਿੰਨਾ ਮਰਜ਼ੀ ਵਧੀਆ ਹੋਵੇ, ਇਹ ਨਹੀਂ ਮਤਲਬ ਕਿਉਂਕਿ ਕਾਰੋਬਾਰ ਤਾਂ ਕਿਤੇ ਵੀ ਕਿਸੇ ਦਾ ਵੀ, ਕਿਸੇ ਦਾ ਦੁਬਈ 'ਚ ਵੀ ਬਹੁਤ ਵਧੀਆ ਆ, ਕਰੋੜਾਂ ਰੁਪਇਆਂ ਦਾ ਕੰਮ ਹੈ ਨਾ, ਉਹ ਤਾਂ ਕੋਈ ਆਪਾਂ ਕਹਿ ਨਹੀਂ ਸਕਦੇ। ਪਰ ਫਿਰ ਵੀ ਉਸ ਮੁੰਡੇ ਨੂੰ ਰਿਸ਼ਤਾ ਨਹੀਂ ਸੀ ਹੁੰਦਾ। ਕਈ ਮੁੰਡੇ ਐਂ ਹੀ ਮੁੜ ਮੁੜ ਕੇ ਗਏ ਆ ਵੀ ਕਿਉਂਕਿ ਕੁੜੀਆਂ ਕੈਨੇਡਾ ਨੂੰ ਪਹਿਲ ਦੇ ਰਹੀਆਂ ਸੀ, ਹੈ ਨਾ। ਅਤੇ ਕੈਨੇਡਾ ਦਾ ਉਹ ਮਤਲਬ ਜਿਹਨੂੰ ਦੁਨੀਆ 'ਤੇ ਕਹਿੰਦੇ ਹੁੰਦੇ ਸੀ ਵੀ ਧਰਤੀ 'ਤੇ ਦੂਆ ਸਵਰਗ ਹੀ ਕਹਿੰਦੇ ਹੁੰਦੇ ਸੀ ਪਹਿਲਾਂ ਵੀ ਕੈਨੇਡਾ ਧਰਤੀ 'ਤੇ ਦੂਆ ਸਵਰਗ ਆ, ਅਤੇ ਉਹਦਾ ਉਹ ਜਲੂਸ ਕੱਢ ਕੇ ਰੱਖਿਆ ਆਪਣੇ ਬੰਦਿਆਂ ਨੇ। ਤਾਂ ਹੁਣ ਕੈਨੇਡਾ ਨੂੰ ਮਤਲਬ ਭੰਡਣ ਵੇਲੇ ਵੀ ਕੋਈ ਕਸਰ ਨਹੀਂ ਛੱਡੀ ਉਹ। ਮੈਂ ਤੁਹਾਨੂੰ ਉਦਾਹਰਨ ਦਿੱਤੀ ਆ ਵੀ ਆਪਣੀ ਭੇਡ ਚਾਲ ਦੇ ਵਿੱਚ ਪੈ ਕੇ ਜਿਹੜੀ ਬਹੁ ਗਿਣਤੀ ਆਪਣਾ ਫੈਸਲਾ ਕਰਦੀ ਆ, ਉਹ ਹਮੇਸ਼ਾ ਗਲਤ ਹੁੰਦਾ। ਜਿੱਦਾਂ ਹੁਣ ਆਪਣੇ ਨਾ ਛਪੰਜਾ ਤੀਹ ਵਾਲਾ ਟਰੈਂਡ ਜਿਹਾ ਚੱਲਿਆ ਆ। ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਸਭ ਤੋਂ ਪਹਿਲਾਂ ਇਹ ਸ਼ੁਰੂ ਕਿੱਦਾਂ ਹੋਇਆ, ਕਿਉਂਕਿ ਸਾਡੇ ਇੱਥੇ ਲੋਕਲ ਵੀ ਮੈਂ ਦੇਖਿਆ ਵੀ ਕਹਿੰਦੇ ਜੀ ਦੋ ਟਰੈਕਟਰ ਵਿਕੇ ਆ ਛਪੰਜਾ ਤੀਹ, ਇੱਕ ਚੌਵੀ ਲੱਖ ਦਾ, ਇੱਕ ਖਰੇ ਪੱਚੀ ਦਾ, ਕਿੰਨੇ ਦਾ, ਹੈ ਨਾ। ਅਤੇ ਮੈਂ ਹੁਣ ਵਿੱਚ ਸੌਦੇ ਦੇ ਵਿੱਚ ਤਾਂ ਮੈਂ ਬੈਠਾ ਨਹੀਂ ਸੀ, ਹੈ ਨਾ, ਮੈਂ ਤਾਂ ਸੁਣਿਆ ਵੀ ਕਹਿੰਦੇ ਇੱਕ ਚੌਵੀ ਦਾ ਵਿਕਿਆ, ਇੱਕ ਪੱਚੀ ਦਾ ਵਿਕਿਆ। ਅਤੇ ਜੇ ਸੱਚੀ ਉਹ ਇੰਨੇ ਨੂੰ ਵਿਕੇ ਆ, ਪਹਿਲੀ ਗੱਲ ਤਾਂ ਇਹ ਰੇਟ ਕਿਹਨੇ ਬੰਨ੍ਹਿਆ ਹੋਊਗਾ ਵੀ ਇਹਦੀ ਕੀਮਤ ਆਹ ਆ, ਕਿਸ ਹਿਸਾਬ ਨਾਲ ਮਿੱਥਿਆ ਹੋਊਗਾ। ਬਾਕੀ ਇਹ ਵੀ ਕਹਿੰਦੇ ਆ ਜੀ ਹੀਰੇ ਦੀ ਕਹਿੰਦੇ ਪਛਾਣ ਜੌਹਰੀ ਨੂੰ ਹੁੰਦੀ ਆ। ਹੁਣ ਕੀ ਪਤਾ ਆਪਾਂ ਉਹ ਜੌਹਰੀ ਨਾ ਹੋਈਏ ਜਿਹੜੀ ਆਪਾਂ ਨੂੰ ਨਾ ਪਛਾਣ ਹੋਵੇ। ਪਰ ਜੇ ਆਪਣ ਮੇਰੇ ਹਿਸਾਬ ਨਾਲ ਮੈਂ ਸੋਚਦਾ ਇਹ ਵੀ ਮੰਨ ਲਓ ਚੌਵੀ ਪੱਚੀ ਲੱਖ ਦਾ ਇੱਕ ਟਰੈਕਟਰ ਲੈਣ ਨਾਲੋਂ ਮੰਨ ਲਓ ਐਡੀਸ਼ਨ ਫੋਰ ਵੀਲ ਛੱਤੀ ਤੀਹ ਮਤਲਬ ਇਹ ਆ ਦੋ ਆ ਜਾਣੇ। ਬਾਕੀ ਇੱਕ ਗੱਲ ਮੈਂ ਪਹਿਲੇ ਕਹਿ ਦੇਵਾਂ ਵੀ ਮੰਨ ਲਾ ਸ਼ੌਂਕ ਦਾ ਤਾਂ ਕੋਈ ਮੁੱਲ ਨਹੀਂ ਹੁੰਦਾ ਨਾ, ਸ਼ੌਂਕ 'ਤੇ ਤਾਂ ਕੋਈ ਮੰਨ ਲਾ ਪੰਜਾਹ ਲੱਖ ਦੀ ਕੋਈ ਚੀਜ਼ ਲੈ ਆਵੇ, ਉਸ ਚੀਜ਼ ਦੀ ਆਪਾਂ ਗੱਲੇ ਨਹੀਂ ਕਰਦੇ ਹੈਗੇ। ਮੈਂ ਇਹ ਗੱਲ ਤਾਂ ਕਰ ਰਿਹਾ ਕਿਉਂਕਿ ਆਪਣੇ ਇੱਥੇ ਮੁੰਡੇ ਕਹਿੰਦਾ ਯਾਰ ਛਪੰਜਾ ਤੀਹ ਲੈ ਕੇ ਆਉਣਾ। ਮੈਂ ਕਿਹਾ ਉਹ ਤਾਂ ਮਹਿੰਗੇ ਬਹੁਤ ਮਿਲਦੇ ਆ। ਕਹਿੰਦਾ ਲੈ ਉਹ ਭਾਜੀ ਉਹ 'ਚ ਚੀਜ਼ ਬੰਬ ਆਇਆ। ਮੈਂ ਕਿਹਾ ਦੱਸ ਤਾਂ ਸਹੀ ਕੀ ਆ, ਪਰ ਉਹਨੂੰ ਪਤਾ ਲੱਗਾ ਨਹੀਂ ਵੀ ਦੱਸੇ ਕੀ ਮੈਨੂੰ ਵੀ ਕੀ ਕਾਹਦਾ ਵਾਧਾ ਆ। ਮੈਂ ਕਿਹਾ ਇੰਨੇ ਪੈਸਿਆਂ ਦਾ ਜਿੰਨੇ ਦਾ ਹੁਣ ਛਪੰਜਾ ਤੀਹ ਦੱਸਦੇ ਆ, ਇੰਨੇ ਦੇ ਤਾਂ ਦੋ ਟਰੈਕਟਰ ਆ ਜਾਂਦੇ ਆ ਨਵੇਂ, ਉਹ ਵੀ ਫੋਰ ਵੀਲ, ਵੀ ਤੂੰ ਦੋ ਲੈ ਲਾ ਉਹਦੇ ਨਾਲੋਂ, ਹੈ ਨਾ, ਫਿਰ ਵੀ ਤੈਨੂੰ ਦੋ ਲੱਖ ਰੁਪਏ ਬਚ ਜਾਣਾ ਉੱਪਰ ਡੈਕ ਲਵਾਉਣ ਨੂੰ। ਤਾਂ ਉਦੋਂ ਜਾਣੀ ਕਿ ਪਤਾ ਨਹੀਂ ਲੱਗਾ ਵੀ ਕੀ ਆ। ਮੈਂ ਇਸੇ ਲਈ ਵੀਡੀਓ ਬਣਾਉਣ ਲੱਗਾ। ਬਾਕੀ ਜੇ ਕੋਈ ਸ਼ੌਂਕੀ ਆ ਕੋਈ ਆਪਣੇ ਲੈ ਰਿਹਾ, ਉਹ ਬੇਸ਼ੱਕ ਕੋਈ ਯਾਰ ਪੰਜਾਹ ਲੱਖ ਲਾ ਦੇਵੇ, ਆਪਾਂ ਨੂੰ ਉਹਦੇ ਨਾਲ ਕੋਈ ਵਾਹ ਵਾਸਤਾ ਨਹੀਂ। ਮੈਂ ਕਹਿੰਦਾ ਵੀ ਜਿੱਦਾਂ ਹੁਣ ਇਹ ਬੰਦਾ, ਇਹਨੂੰ ਮੁੰਡੇ ਨੂੰ ਨਹੀਂ ਪਤਾ, ਹੋਰ ਵੀ ਕਈ ਹੋਣੇ ਆ ਅਣਜਾਣ ਪੁਣੇ ਜਿਹੇ ਕਰੀ ਜਾਂਦੇ ਆ, ਪਰ ਉਹਦਾ ਕਾਰਨ ਤਾਂ ਪਤਾ ਲੱਗੇ, ਨਾਲ ਸਾਨੂੰ ਵੀ ਪਤਾ ਲੱਗੇ ਉਹਦਾ ਕਾਰਨ ਕਾਹਤੇ ਇੰਨਾ ਮਹਿੰਗਾ ਆ। ਕਿਉਂ ਅੱਜ ਤੋਂ ਨਾ ਸਾਲ ਕੁ ਪਹਿਲਾਂ ਆਪਣੇ ਫਰੈਂਡ ਨੇ ਇੱਕ ਨੇ ਲੈਣਾ ਸੀਗਾ ਟਰੈਕਟਰ, ਇਹ ਛਪੰਜਾ ਵੀਹ ਆਪਣਾ ਇੱਕ ਹੋਰ ਫਰੈਂਡ ਆ ਉਹਦੇ ਕੋਲ ਖੜ੍ਹਾ ਸੀਗਾ। ਉਹ ਜਿੱਦਾਂ ਕਹਿ ਲਓ ਵੀ ਟਰੈਕਟਰ ਵੇਚਦਾ ਆ, ਵੱਡੇ ਪੱਧਰ ਦਾ ਉਹਦਾ ਕੰਮ ਹੈ, ਨਵੇਂ ਟਰੈਕਟਰ ਵੀ ਵੇਚਦਾ ਆ ਅਤੇ ਪੁਰਾਣੇ ਵੀ ਵੇਚਦਾ। ਆਪਾਂ ਕਿਸੇ ਦਿਨ ਉਹਦੀ ਵੀ ਵੀਡੀਓ ਕਰਾਂਗੇ, ਬੰਦਾ ਬਹੁਤ ਘੈਂਟ ਆ। ਅਤੇ ਉਹਦੇ ਕੋਲ ਖੜ੍ਹਾ ਸੀਗਾ ਉਹ ਛਪੰਜਾ ਤੀਹ।
ਤਾਂ ਮੈਂ ਉਹਨੂੰ ਫੋਨ ਲਾ ਲਿਆ, ਮੈਂ ਕਿਹਾ ਇੱਥੇ ਕੋਈ ਛਪੰਜਾ ਤੀਹ ਖੜ੍ਹਾ ਵੀ ਉਹ ਕਿੰਨੇ ਦਾ ਦੇਣਾ ਹੈ ਨਾ? ਕਹਿੰਦਾ ਸਾਢੇ ਪੰਦਰਾਂ ਲੱਖ ਦਾ। ਉਹਨੂੰ ਮੈਂ ਸਾਲ ਦੀ ਜਾਂ ਅੱਠਾਂ ਮਹੀਨੇ ਦੀ ਇੰਨੀ ਕੁ ਗੱਲ ਹੋਊਗੀ, ਵੱਧ ਤੋਂ ਵੱਧ ਸਾਲ ਦੀ ਹੋਊਗੀ। ਮੈਂ ਜਾਣੀ ਕਿ ਅਸੀਂ ਜਿੱਦਾਂ ਕਹਿੰਦਾ ਖਿੱਚ ਕੇ ਨਹੀਂ ਪੈ ਜੀਦਾ ਯਾਰ, ਨਵੇਂ ਦੀ ਕੀਮਤ ਤਾਂ ਇਹਦੀ ਸਾਢੇ ਕੁ ਚੌਦਾਂ ਲੱਖ ਤਾਂ ਨਵੇਂ ਦੀ ਸੀ, ਵੀ ਤੂੰ ਇਹਦਾ ਪੁਰਾਣੇ ਦਾ ਸਾਢੇ ਪੰਦਰਾਂ ਮੰਗੀ ਜਾਂਦਾ ਹੈ ਨਾ। ਤਾਂ ਉਹ ਮੂਹਰੇ ਹੱਸ ਪਿਆ, ਕਹਿੰਦਾ ਤੂੰ ਰੁਕੀ, ਕਹਿੰਦਾ ਹੁਣ ਤੈਨੂੰ ਮੈਂ ਸਾਢੇ ਪੰਦਰਾਂ ਕਹਿੰਦਾ, ਗਾਂਹ ਤੈਨੂੰ ਸਾਢੇ ਪੰਦਰਾਂ ਦਾ ਵੀ ਨਹੀਂ ਮਿਲਣਾ। ਮੈਂ ਕਿਹਾ ਅੱਛਾ, ਇਹ ਕੀ ਕਾਰਨ ਆ? ਬਸ ਕਹਿੰਦਾ ਤੂੰ ਦੇਖੀ ਜਾ ਹੈ ਨਾ। ਉਹੀ ਗੱਲ ਹੋਈ ਵੀ ਹੁਣ ਉਹ ਟਰੈਕਟਰ ਮਤਲਬ ਚੌਵੀ ਚੌਵੀ ਪੱਚੀ ਪੱਚੀ ਲੱਖ ਦਾ ਆਪਾਂ ਸੁਣ ਰਹੇ ਹਾਂ ਵੀ ਵਿਕਿਆ ਹੈ ਨਾ। ਆਪਾਂ ਕੋਲ ਵਿੱਚ ਬੈਠੇ ਕਿ ਸਾਡੇ ਸਾਹਮਣੇ ਤਾਂ ਕੋਈ ਸੌਦਾ ਨਹੀਂ ਹੋਇਆ ਹੈ ਨਾ, ਪਰ ਸੁਣਦੇ ਜ਼ਰੂਰ ਹਾਂ। ਉਹ ਤੋਂ ਬਾਅਦ ਫਿਰ ਮੈਂ ਹੁਣ ਵੀ ਨਾ ਇੱਕ ਕੱਲ੍ਹ ਪਰਸੋਂ ਜਿਹਾ ਮੈਂ ਵੀਡੀਓ ਦੇਖਦਾ ਸੀਗਾ, ਬੰਦਾ ਟਰੈਕਟਰ ਵੇਚ, ਮਤਲਬ ਉਹ ਟਰੈਕਟਰਾਂ ਦੀਆਂ ਵੀਡੀਓ ਪਾਉਂਦਾ, ਜਿਹੜੇ ਕਿਸੇ ਨੇ ਟਰੈਕਟਰ ਵੇਚਣਾ ਹੁੰਦਾ, ਕਿਸੇ ਨੇ ਸੇਲ ਕਰਨਾ ਹੁੰਦਾ ਨਾ, ਉਹਨਾਂ ਦੀਆਂ ਵੀਡੀਓ ਪਾਉਂਦਾ। ਅਤੇ ਉਹ ਬਾਈ ਨੇ ਵੀਡੀਓ ਇੱਕ ਪਾਈ ਹੋਈ ਸੀ, ਕੋਈ ਪਰਿਵਾਰ, ਕੋਈ ਬੰਦਾ ਬਾਹਰੋਂ ਆਇਆ ਸੀਗਾ, ਉਹਨਾਂ ਕੋਲ ਛਪੰਜਾ ਤੀਹ ਖੜ੍ਹਾ ਸੀ, ਤਾਂ ਉਹਨੇ ਉਹ ਵੇਚਣਾ ਸੀ। ਤਾਂ ਉਹਨੇ ਉਹ ਛਪੰਜਾ ਤੀਹ ਦਾ ਮੁੱਲ ਮੇਰਾ ਖਿਆਲ ਹੈ ਇੱਕੀ ਖਰੇ ਬਾਈ ਲੱਖ ਰੁਪਇਆ ਮੰਗਿਆ ਕਿੰਨਾ ਹੈ ਨਾ। ਅਤੇ ਤਾਂ ਮੇਰੇ ਫਿਰ ਉਹ ਤੋਂ ਬਾਅਦ ਮੈਂ ਕਈ ਬੰਦਿਆਂ ਨੂੰ ਪੁੱਛਿਆ ਵੀ ਹੈ ਨਾ, ਜਿਹੜੇ ਤਾਂ ਛਪੰਜਾ ਤੀਹ ਦੇ ਜ਼ਿਆਦਾਤਰ ਤਾਂ ਬੰਦਿਆਂ ਨੇ ਇਹ ਕਿਹਾ ਵੀ ਇਹ, ਮੈਂ ਕਿਹਾ ਵੀ ਇਹ ਮੁੱਲ ਪਹਿਲਾਂ ਸ਼ੁਰੂ ਕਿੱਦਾਂ ਹੋਇਆ, ਤਾਂ ਵੀ ਇਹਦਾ ਫਾਇਦਾ ਕੀ ਹੈ, ਵੀ ਕੋਈ ਕਾਰਨ ਹੋਊਗਾ ਇਹ ਵੀ ਕੀ ਵਾਧਾ ਇਹਦੇ ਵਿੱਚ ਛਪੰਜਾ ਤੀਹ। ਪੁੱਛ ਮਤਲਬ ਪੁੱਛਿਆ ਵੀ ਜਿਹੜੇ ਹੋਲੈਂਡ ਦੇ ਮਾਹਰ, ਜਿਹਨਾਂ ਨੂੰ ਕਹਿ ਲਓ ਹੋਲੈਂਡ ਦੇ ਮਾਹਰ ਆ, ਉਹਨਾਂ ਨੂੰ ਪੁੱਛਿਆ, ਅਤੇ ਜ਼ਿਆਦਾਤਰ ਨੇ ਤਾਂ ਇਹੀ ਕਿਹਾ ਵੀ ਕਹਿੰਦੇ ਵੀ ਸਾਡੇ ਤਾਂ ਆਪ ਨਹੀਂ ਸਮਝ 'ਚ ਲੱਗੀ ਹੈ ਨਾ, ਵੀ ਕਹਿੰਦੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਕੋਈ ਇਹੋ ਜਿਹਾ ਇੰਨਾ ਠੀਕ ਆ ਵੀ ਛਪੰਜਾ ਤੀਹ ਟਰੈਕਟਰ ਵਧੀਆ ਹੋਊਗਾ, ਪਰ ਕੋਈ ਐਡਾ ਵਧੀਆ ਵੀ ਨਹੀਂ ਹੈਗਾ ਵੀ ਆਪਣਾ ਪੁਰਾਣਾ ਟਰੈਕਟਰ ਮਤਲਬ ਆਪਣੇ ਲਈ ਸਮਝ ਲਓ ਵੀ ਪੌਣੇ ਦੋ ਗੁਣਾ ਕੀਮਤ 'ਤੇ ਵਿਕ ਰਿਹਾ, ਜੋ ਉਹਦੀ ਰੀਅਲ ਕੀਮਤ ਸੀਗੀ ਅਸਲੀ ਬੰਦ ਹੋਣ ਵੇਲੇ, ਉਹ ਤੋਂ ਪੌਣੇ ਦੋ ਗੁਣਾ ਹੀ ਹੋ ਗਏ ਲਗਭਗ। ਜੇ ਅਠਾਈ ਲੱਖ ਦਾ ਹੋਵੇ ਤਾਂ ਸਾਨੂੰ ਡਬਲ ਹੀ ਹੋ ਜਾਣੀ ਹੈ ਹੈ ਨਾ। ਤਾਂ ਪੱਚੀ ਦਾ ਤਾਂ ਆਪਣੇ ਸੁਣਦੇ ਹਾਂ ਅਸੀਂ ਵੀ ਵਿਕ ਗਿਆ ਹੈ ਨਾ। ਅਤੇ ਕੁਛ ਬੰਦੇ ਇੱਕ ਦੋ ਕੁ ਮੈਨੂੰ ਇੱਦਾਂ ਦੇ ਵੀ ਟੱਕਰੇ ਜਿਹੜੇ ਕਹਿੰਦੇ ਲੈ ਛਪੰਜਾ ਤੀਹ ਦੇ ਬਰਾਬਰ ਦੀ ਕੋਈ ਚੀਜ਼ ਨਹੀਂ ਹੈਗੀ ਹੈ ਨਾ। ਫਿਰ ਮੈਂ ਕਿਹਾ ਚਲੋ ਮੰਨ ਲਾ ਵੀ ਅਸੀਂ ਮੰਨਦੇ ਹਾਂ ਵੀ ਨਹੀਂ ਹੈਗੀ ਯਾਰ ਬਰਾਬਰ ਦੀ ਚੀਜ਼, ਹੋ ਸਕਦਾ ਇਹ 'ਚ ਕਿਹੜੀ ਕੋਈ ਗੱਲ ਆ ਵੀ ਨਹੀਂ ਹੋਊਗੀ, ਪਰ ਇਹਦਾ ਕ- ਕਾਰਨ ਤਾਂ ਦੱਸੋ ਵੀ ਇਹਦੀ ਕੀਮਤ ਇੰਨੀ ਕੀ ਹੋਈ, ਕਿਹੜੀ ਚੀਜ਼ ਇਹੋ ਜਿਹੀ ਖਾਸ ਆ ਵੀ ਇਹਦੀ ਕੀਮਤ ਮਤਲਬ ਉਹਦੇ ਬਦਲੇ ਜੇ ਤੁਹਾਨੂੰ ਦੋ ਟਰੈਕਟਰ ਨਵੇਂ brand new four wheel special edition ਮਿਲਦੇ ਹੋਣ ਅਤੇ ਇੱਕ ਪਾਸੇ ਉਹ ਹੋਵੇ ਤਾਂ ਫਿਰ ਉਹ ਦੋ ਲੈਣੇ ਫਾਇਦੇ ਨਹੀਂ ਹੈਗੇ। ਤਾਂ ਉਹਨਾਂ ਨੂੰ ਇਸ ਗੱਲ ਦਾ ਜਵਾਬ ਨਹੀਂ ਮੈਨੂੰ ਉਹਨੇ ਵੀ ਦਿੱਤਾ, ਬਸ ਉਹਨੇ ਕਹਿ ਦਿੱਤਾ ਬਸ ਇਹ ਜਿਹੜਾ ਸਮਝ ਸਕਦਾ ਉਹੀ ਸਮਝ ਸਕਦਾ। ਮੈਂ ਕਿਹਾ ਇਹੀ ਤਾਂ ਗੱਲ ਆ, ਇਹੀ ਤਾਂ ਅਸੀਂ ਸਮਝਣਾ ਚਾਹੁੰਦੇ ਹਾਂ ਵੀ ਸਾਨੂੰ ਸਮਝਾਓ ਤਾਂ ਸਹੀ, ਪਰ ਜਵਾਬ ਉਹਨਾਂ ਦਾ ਫਿਰ ਇਹੀ ਸੀਗਾ ਬਸ ਇਹ ਉਹੀ ਬੰਦਾ ਸਮਝ ਸਕਦਾ। ਮਤਲਬ ਗੱਲ ਨਹੀਂ ਖੁੱਲ੍ਹ ਕੇ ਦੱਸੀ, ਜਾਂ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਵੀ ਇਹਦਾ ਮਤਲਬ ਕੀ ਆ, ਵੀ ਇਹ ਦੇਖੋ ਦੇਖੀ ਕੰਮ ਚੱਕੀ ਜਾਂਦੀ ਆਪਣੀ ਜਨਤਾ, ਮੈਨੂੰ ਤਾਂ ਇਹ ਲੱਗਦਾ ਹੈ ਨਾ। ਅਤੇ ਇਸੇ ਲਈ ਮੈਂ ਇਹ ਵੀਡੀਓ ਪਾਈ ਆ ਵੀ ਜੇ ਕੋਈ ਗੱਲ ਹੈਗੀ ਹੈ, ਕੋਈ ਖੂਬੀ ਆ, ਉਹ ਸਾਰੇ ਪੰਜਾਬ ਨੂੰ ਵੈਸੇ ਆਮ ਟਰੈਕਟਰਾਂ ਵਾਲੇ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਅਸੀਂ ਨਹੀਂ ਕਹਿੰਦੇ ਛਪੰਜਾ ਤੀਹ ਮਾੜਾ ਹੋਊਗਾ, ਮੈਂ ਕਹਿੰਦਾ ਬਹੁਤ ਵਧੀਆ ਹੋਊਗਾ, ਘੈਂਟ ਹੋਊਗਾ, ਪਰ ਗੱਲ ਤਾਂ ਇਹ ਆ ਵੀ ਉਹਦੀ ਪੌਣੇ ਦੋ ਗੁਣਾ ਕੀਮਤ ਹੋਣੀ, ਬਹੁਤ ਘੱਟ ਰੇਅਰ ਕੇਸ ਹੁੰਦੇ ਇੱਦਾਂ ਦੇ ਵੀ ਜਿਹੜੀ ਚੀਜ਼ ਹਾਲੇ ਸਾਲ ਦੋ ਸਾਲ ਪਹਿਲਾਂ ਹੀ ਬੰਦ ਹੋਈ ਹੋਵੇ। ਇੱਕ ਤਾਂ ਹੁੰਦਾ ਵੀ ਬਹੁਤ ਪੁਰਾਣਾ ਆ ਨਾ, ਮੰਨ ਲਓ ਵੀਹ ਸਾਲ ਪੁਰਾਣਾ ਟਰੈਕਟਰ ਆ, ਉਹਦੇ ਵਿੱਚ ਕਈਆਂ ਲੋਕਾਂ ਦਾ ਮਨ ਆ ਜਾਂਦਾ ਹੈ ਨਾ, ਜਾਂ ਐਂਟੀਕ ਹੋ ਜਾਂਦੀਆਂ ਕੋਈ ਚੀਜ਼ਾਂ, ਜਿਹੜੀਆਂ ਚੀਜ਼ਾਂ ਹੁੰਦੀਆਂ ਘੱਟ ਆ, ਜਿਹਨਾਂ ਮਤਲਬ ਨਾਲ ਦੇ ਮੰਨ ਲਓ ਪੂਰੇ ਇੰਡੀਆ 'ਚ ਇੱਕ ਦੋ ਪੀਸ ਹੋਣ ਜਾਂ ਪੂਰੇ ਪੰਜ ਜਾਂ ਦਸ ਪੀਸ ਹੋਣ ਹੈ ਨਾ, ਵੀ ਇਹ ਥੋੜ੍ਹੇ ਆ, ਉਹ ਚੀਜ਼ਾਂ 'ਤੇ ਕਈ ਵਾਰੀ ਹੋ ਜਾਂਦਾ ਇਹ ਕੰਮ ਵੀ ਇਹ ਮਿਲਦੇ ਨਹੀਂ ਤਾਂ ਇਹਦੀ ਕੀਮਤ ਵੱਧ ਆ, ਪਰ ਇਹਨਾਂ ਤਾਂ ਕਾਫੀ ਪੀਸ, ਇਹ ਤਾਂ ਹੈ ਨਹੀਂ ਗਾ ਵੀ ਬਿਲਕੁਲ ਹੀ ਇਹ ਵੀ ਹੈ ਹੀ ਨਹੀਂ ਹੈਗੇ। ਛਪੰਜਾ ਤੀਹ ਕਾਫੀ ਆਪਣੇ ਟਰੈਕਟਰ ਛਪੰਜਾ ਤੀਹ ਹੈਗੇ ਆ, ਹੈ ਨਾ, ਸਾਰਿਆਂ ਨੇ ਦੇਖਿਓ ਵੀ ਹੋਣੇ ਘੁੰਮਦੇ, ਕੋਈ ਐਡੀ ਗੱਲ ਨਹੀਂ ਹੈਗੀ। ਮਤਲਬ ਮਤਲਬ ਚੌਵੀ ਪੱਚੀ ਲੱਖ ਦਾ ਤਾਂ ਮੇਰਾ ਖਿਆਲ ਨੱਬੇ ਐਚ ਪੀ ਟਰੈਕਟਰ ਵੀ ਆ ਜਾਵੇ। ਜੇ ਕਿਸੇ ਨੂੰ ਬਾਹਲੀ ਜ਼ਿਆਦਾ ਪਾਵਰ ਦੀ ਲੋੜ ਆ ਤਾਂ ਇੰਨੇ ਪੈਸਿਆਂ ਦੇ ਲਗਭਗ ਤਾਂ ਨੱਬੇ ਐਚ ਪੀ ਟਰੈਕਟਰ ਵੀ ਮੇਰੇ ਹਿਸਾਬ ਨਾਲ ਮਿਲ ਸਕਦਾ। ਹੁਣ ਤੁਸੀਂ ਆਪ ਸੋਚੋ ਵੀ ਛਪੰਜਾ ਤੀਹ ਇੱਕ ਤਕੜਾ ਹੋਊਗਾ ਜਾਂ ਛੱਤੀ ਤੀਹ ਦੋ ਤਕੜੇ ਹੋਊਗੇ। ਕੰਮ ਆ ਮੰਨ ਲਾ ਆਪਾਂ ਕਰਨਾ, ਜੇ ਆਪਾਂ ਨੂੰ ਜ਼ਿਆਦਾ ਕੰਮ ਦੀ ਲੋੜ ਹੋਊਗੀ ਆਪਾਂ ਦੋ ਛੱਤੀ ਤੀਹ ਵਾੜ ਲਾਂਗੇ ਖੇਤ 'ਚ, ਉਸੇ ਕੀਮਤ 'ਚ ਦੋ ਦੋ ਆ ਜਾਣੇ ਸੀ, ਹੈ ਨਾ, ਅਤੇ ਦੋ ਨੇ ਦੋ ਨਾਲ ਦਾ ਹੀ ਕੰਮ ਕਰਨਾ ਸੀ। ਜੇ ਮੰਨ ਲਓ ਤੇਰਾਂ ਵੀ ਖਿੱਚੂਗਾ ਤਾਂ ਵੀ ਦੋ ਛੱਬੀ ਹਲ ਖਿੱਚਦੇ, ਹੈ ਨਾ। ਮੰਨ ਲਓ ਜਿੱਦਾਂ ਸਿਆਣੇ ਕਹਿੰਦੇ ਹੁੰਦੇ ਆ ਵੀ ਮਾ ਚੰਗੇ ਇੱਕ ਨਾਲੋਂ ਮਾੜੇ ਦੋ ਵੀ ਜ਼ਿਆਦਾ ਜ਼ੋਰ ਮਾਰ ਜਾਂਦੇ ਹੁੰਦੇ ਆ। ਤੇ ਕਹਿੰਦੇ ਮਤਲਬ ਜਿਹੜਾ ਭਲਵਾਨ ਆ, ਚਾਹੇ ਕਿੱਡਾ ਮਰਜ਼ੀ ਚੋਟੀ ਦਾ ਭਲਵਾਨ ਹੋਵੇ, ਪਰ ਜੇ ਦੋ ਬੰਦੇ ਢਾਉਣ 'ਤੇ ਆ ਜਾਣ ਤਾਂ ਦੋ ਮਾੜੇ ਬੰਦੇ ਵੀ ਇੱਕ ਤਕੜੇ ਭਲਵਾਨ ਨੂੰ ਢਾਹ ਸਕਦੇ ਆ, ਢਾਹ ਜਾਂਦੇ ਆ। ਇਹੀ ਮੈਂ ਇਹ ਚਾਹੁੰਦਾ ਵੀ ਛਪੰਜਾ ਤੀਹ ਮਤਲਬ ਇਹ ਪਹਿਲਾਂ ਤਾਂ ਕੀਮਤ ਕਿਹਨੇ ਮਿੱਥੀ ਵੀ ਇਹ ਇੰਨੇ ਦੇ ਹੋ ਗਏ ਆ, ਹੈ ਨਾ। ਉਹਦੇ ਵਿੱਚ ਇਹੋ ਜਿਹਾ ਕਿਹੜਾ ਗੁਣ ਆ ਜਿਹੜਾ ਆਪਾਂ ਨੂੰ ਨਹੀਂ ਦਿਸ ਰਿਹਾ। ਹੁਣ ਟਰੈਕਟਰ ਤਾਂ ਪਝੱਤਰ ਐਚ ਪੀ ਦਾ ਹੀ ਆ ਨਾ, ਉਹ ਪਝੱਤਰ ਐਚ ਪੀ ਦਾ ਟਰੈਕਟਰ ਹੋਰ ਵੀ ਹੈਗੇ ਆ। ਮੇਰਾ ਖਿਆਲ ਹੈ ਜੇ ਪਝੱਤਰ ਐਚ ਪੀ ਦਾ ਟਰੈਕਟਰ ਤੁਸੀਂ ਏ ਸੀ ਕੈਬਨ ਲੈਣਾ ਹੋਵੇ ਤਾਂ ਇਸ ਵੇਲੇ ਮੈਨੂੰ ਵੀਹ ਕੁ ਲੱਖ ਦਾ ਆ ਜਾਂਦਾ ਹੋਣਾ, ਵੀਹ ਜਾਂ ਇੱਕੀ ਲੱਖ ਦਾ ਏ ਸੀ ਕੈਬਨ ਫੋਰ ਵੀਲ ਪਝੱਤਰ ਐਚ ਪੀ ਦਾ। ਉਸ ਵੇਲੇ ਉਹਦੀ ਕੀਮਤ ਕਿੰਨੀ ਸੀ? ਚੌਦਾਂ ਜਾਂ ਸਾਢੇ ਚੌਦਾਂ ਲੱਖ ਰੁਪਇਆ। ਮਤਲਬ ਸਾਢੇ ਚੌਦਾਂ ਲੱਖ ਉਹਦੀ ਨਵੇਂ ਦੀ ਕੀਮਤ ਸੀ ਅਤੇ ਪੁਰਾਣੇ ਦੀ ਹੁਣ ਇੰਨੀ ਹੋ ਗਈ। ਮੰਨ ਲਾ ਜੇ ਉਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਵੀ ਹੈ ਜਿਹੜੀ ਆਮ ਟਰੈਕਟਰਾਂ ਦੇ ਵਿੱਚ ਨਹੀਂ ਵੀ ਆਉਂਦੀ, ਹੈ ਨਾ, ਪਰ ਫੇਰ ਵੀ ਮਤਲਬ ਉਹ ਆਪਾਂ ਨੂੰ ਕਿੰਨਾ ਕੁ ਵਾਧਾ ਦੇ ਜੂ। ਬਾਕੀ ਯਾਰ ਬੰਦੇ ਹੈਗੇ ਦਿਮਾਗ ਵਾਲੇ ਪਰੇ ਤੋਂ ਪਰੇ, ਜੇ ਕਿਸੇ ਦੇ ਦਿਮਾਗ 'ਚ ਇਹ ਗੱਲ ਆਉਂਦੀ ਆ ਤਾਂ ਉਹ ਕਮੈਂਟ ਜ਼ਰੂਰ ਕਰਿਓ ਵੀ ਕਾਰਨ ਕੀ ਆ ਇੰਨਾ ਮਹਿੰਗਾ ਹੋਣ ਦਾ, ਵਜ੍ਹਾ ਕੀ ਆ। ਵਜ੍ਹਾ ਸਾਨੂੰ ਨਹੀਂ ਸਮਝ ਲੱਗੀ, ਇਹਨੂੰ ਭੇਡ ਚਾਲੇ ਆਪਾਂ ਕਹਿ ਦਈਏ ਕੈਨੇਡਾ ਵਾਂਗੂ, ਜਾਂ ਇਹਦੇ ਵਿੱਚ ਕੋਈ ਹੋਰ ਰਾਜ ਹੈ। ਜੇ ਕਿਸੇ ਨੂੰ ਪਤਾ ਜ਼ਰੂਰ ਕਮੈਂਟ ਕਰਕੇ ਦੱਸਿਓ, ਉਹਦਾ ਤਾਂ ਪੂਰਾ ਜਵਾਬ ਦਿਓ ਵੀ ਹਾਂ ਵੀ ਆਹ ਆਹ ਕਾਰਨ ਹੈ ਉਹਦਾ। ਅਤੇ ਉਹਦੇ ਆਪਸ਼ਨ 'ਚ ਦੂਜਾ ਆਪਸ਼ਨ ਵੀ ਦੇਖਿਓ ਵੀ ਜੇ ਉਹਦੇ ਵੱਟੇ ਦੋ ਟਰੈਕਟਰ ਤੁਹਾਨੂੰ ਐਡੀਸ਼ਨ ਨਵੇਂ ਆਉਂਦੇ ਹੋਣ ਫਿਰ ਉਹ ਲੈਣਾ ਬੈਨੀਫਿਟ ਆ ਜਾਂ ਨਹੀਂ। ਇਹ ਸਾਰੀਆਂ ਗੱਲਾਂ ਸੋਚ ਕੇ ਜੇ ਕਿਸੇ ਕੋਲ ਜਵਾਬ ਹੈਗਾ ਆ ਤਾਂ ਜ਼ਰੂਰ ਦਿਓ ਮੇਰਾ ਭਰਾ। ਤੇ ਜੇ ਕੋਈ ਸੱਚੀ ਆਪਾਂ ਨੂੰ ਲੱਗਾ, ਹੈ ਨਾ, ਮਤਲਬ ਕਈ ਵਾਰੀ ਆਪਾਂ ਨੂੰ ਨਹੀਂ ਕਿਸੇ ਗੱਲ ਦਾ ਪਤਾ ਹੁੰਦਾ, ਜੇ ਲੱਗਾ ਵੀ ਹਾਂ ਇਹ ਪੱਚੀ ਲੱਖ ਨੂੰ ਵੀ ਲੈਣਾ ਘਾਟੇ ਨਹੀਂ ਹੈਗਾ, ਤਾਂ ਆਪਾਂ ਉੱਤੇ ਵੀ ਜ਼ਰੂਰ ਵੀਡੀਓ ਬਣਾਵਾਂਗੇ, ਠੋਕ ਕੇ ਬਣਾਵਾਂਗੇ, ਕਵਾਂਗੇ ਵੀ ਹਾਂ ਲੈਣਾ ਫਾਇਦੇ ਆ, ਹੈ ਨਾ, ਪਤਾ ਲੱਗੇ ਯਾਰ ਇਹਦਾ ਮਤਲਬ ਕੀ ਆ। ਬਾਕੀ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਜੇ ਆਪਣਾ ਫੇਸਬੁੱਕ 'ਤੇ ਦੇਖਦੇ ਹੁੰਦੇ ਤੁਸੀਂ ਵੀਡੀਓ ਤੇ ਫਿਰ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।